ਇੱਕੀ ਅਗਸਤ ਨੂੰ ਭਾਰਤ ਬੰਦ ਦੀ ਕਾਲ, ਜਿਹੜੀ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਉਸ ਦਾ Valmiki Samaj ਨੇ ਵਿਰੋਧ ਕੀਤਾ ਹੈ। Valmiki Samaj ਦਾ ਕਹਿਣਾ ਹੈ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇੱਕੀ ਤਰੀਕ ਨੂੰ ਆਪਣੇ ਕਾਰੋਬਾਰ ਖੋਲ੍ਹ ਕੇ ਰੱਖਣ। ਉਹਨਾਂ ਕਿਹਾ ਕਿ ਜਿਸ ਸੰਸਥਾ ਵੱਲੋਂ ਵੀ ਇੱਕੀ ਤਰੀਕ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ Valmiki Samaj ਅਤੇ Sant Samaj ਉਸ ਦਾ ਵਿਰੋਧ ਕਰੇਗਾ ਅਤੇ ਉਸ ਦਾ ਬਾਈਕਾਟ ਕਰੇਗਾ। Amritsar ਤੋਂ News 24 Punjab ਲਈ ਸਾਹਿਲ ਗੁਪਤਾ ਦੀ ਖਾਸ ਰਿਪੋਰਟ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਮੀਟਿੰਗ ਹੋਈ ਪਾਵਨ ਵਾਲਮੀਕ ਤੀਰਥ ਦੇ ਉੱਤੇ, ਜੋ ਸੋਸ਼ਲ ਮੀਡੀਆ ਦੇ ਉੱਤੇ ਬੰਦ ਦੀ ਕਾਲ ਦਾ ਚੱਲ ਰਿਹਾ ਵਾ, ਉਹਦੇ ਵਿੱਚ ਸਾਰੀ ਸੰਗਤ ਨੂੰ ਔਰ ਜਥੇਬੰਦੀਆਂ ਨੂੰ ਔਰ Valmiki Samaj ਨੂੰ ਪਾਵਨ ਵਾਲਮੀਕ ਤੀਰਥ ਵੱਲੋਂ ਮੈਂ ਮੈਸੇਜ ਲਾਉਂਦੇ ਆ ਕਿ ਇਹ ਇੱਕੀ ਤਰੀਕ ਨੂੰ ਜਿਹੜਾ ਉਹ ਇਸ ਦਾ ਬਾਈਕਾਟ ਕੀਤਾ ਜਾਵੇ ਕਿ ਨਾ ਬੰਦ ਕੀਤੀ ਜਾਵੇ। ਕੋਈ ਕਿਸੇ ਵੀ ਵੀਰ ਭਰਾ ਨੂੰ ਕਹਿੰਦੇ ਆ, ਬਾਜ਼ਾਰਾਂ ਵਾਲਿਆਂ ਨੂੰ, ਦੁਕਾਨਾਂ ਵਾਲਿਆਂ ਨੂੰ ਕਿ ਆਪਣੇ ਬਾਜ਼ਾਰ ਖੋਲ੍ਹ ਕੇ ਰੱਖਣੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਕਿ ਮੀਟਿੰਗ ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਜੋ ਮੀਟਿੰਗ ਕੀਤੀ ਗਈ, ਉਸ ਦੇ ਵਿੱਚ ਮਤਾ ਪਾਇਆ ਗਿਆ, ਨਿਰਣਾ ਲਿੱਤਾ ਗਿਆ ਕਿ ਆਉਣ ਵਾਲੀ ਜਿਹੜੀ ਇੱਕੀ ਤਰੀਕ ਨੂੰ ਜੋ ਵੀ ਬੰਦ ਦੀ ਕਾਲ ਜਿਸ ਨੇ ਵੀ ਸੋਸ਼ਲ ਮੀਡੀਆ ਤੇ ਦਿੱਤੀ ਸੀ, ਉਹਦਾ Sant Samaj ਵੱਲੋਂ ਐਲਾਨ ਕੀਤਾ ਜਾਂਦਾ, ਬਾਈਕਾਟ ਕੀਤਾ ਜਾਂਦਾ ਔਰ ਨਾਲ ਦੀ ਨਾਲ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਆਦੇਸ਼ ਦਿੱਤਾ ਜਾਂਦਾ ਹੈ ਕਿ ਆਪਣਾ ਇੱਕੀ ਤਰੀਕ ਨੂੰ ਆਪਣਾ ਕਾਰੋਬਾਰ ਤੁਰੰਤ ਜਾਰੀ ਰੱਖੋ, ਖੋਲ ਕੇ ਰੱਖੋ ਆਪਣੀਆਂ ਦੁਕਾਨਾਂ ਔਰ ਕੋਈ ਲੋੜ ਨਹੀਂ ਬੰਦ ਕਰਨ ਦੀ, ਕਿਉਂਕਿ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਦਾ ਆਦੇਸ਼ ਹੋ ਗਿਆ ਕਿ ਜਿਹਨੇ ਵੀ ਇੱਕੀ ਤਰੀਕ ਨੂੰ ਮੰਨ ਲਓ ਕਿ ਕੋਈ ਵੀ ਧਰਨਾ ਪ੍ਰਦਰਸ਼ਨ ਕਰਦਾ, ਉਹਨੂੰ ਤਿੱਖਾ ਜਵਾਬ ਦਿੱਤਾ ਜਾਊਗਾ Sant Samaj ਦੇ ਵੱਲੋਂ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਹਿੰਦੁਸਤਾਨ ਦੀ ਮਹਾਪੰਚਾਇਤ ਸੁਪਰੀਮ ਕੋਰਟ ਨੇ ਜੋ ਇੱਕ ਇਤਿਹਾਸਕ ਫੈਸਲਾ ਰਿਜ਼ਰਵੇਸ਼ਨ ਤੇ ਦਿੱਤਾ ਹੈ ਪੱਚੀ ਪਰਸੈਂਟ ਦਾ, ਜਿਹਦੇ ਵਿੱਚ ਸਾਢੇ ਬਾਰਾਂ ਪਰਸੈਂਟ ਵਾਲਮੀਕੀ ਮਜ਼੍ਹਬੀ ਸਿੰਘਾਂ ਦਾ, ਸਾਢੇ ਬਾਰਾਂ ਪਰਸੈਂਟ ਰਮਦਾਸੀਆ ਭਾਈਚਾਰੇ ਦਾ। ਲੇਕਿਨ ਮਾਇਆਵਤੀ ਨੇ ਇਸ ਬੰਦ ਦੀ ਕਾਲ ਦਿੱਤੀ ਹੈ, ਸੁਪਰੀਮ ਕੋਰਟ ਦੇ ਫੈਸਲੇ ਨੂੰ ਰਿਪੀਟ ਕਰਨ ਦਾ ਐਲਾਨ ਕੀਤਾ ਹੈ, ਲੇਕਿਨ Sant Samaj, ਵਾਲਮੀਕੀ ਆਸ਼ਰਮ, ਧੂਣਾ ਸਾਹਿਬ ਟਰਸਟ ਉਹਨਾਂ ਦਾ ਬਾਈਕਾਟ ਕਰਦਾ ਹੈ। ਜੋ ਸੁਪਰੀਮ ਕੋਰਟ ਨੇ ਇਤਿਹਾਸਕ ਫੈਸਲਾ ਕੀਤਾ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਨਾਲ ਨਾਲ ਉਹ ਜਿਹੜੇ ਸੱਤਾ ਜੱਜਾਂ ਦਾ ਫੈਸਲਾ, ਉਹਦਾ ਸਵਾਗਤ ਕਰਦੇ ਹਾਂ, ਕਿਉਂਕਿ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਅਨੁਸਾਰ ਇੱਕ ਇਤਿਹਾਸਕ ਫੈਸਲਾ ਕੀਤਾ ਹੈ। ਉਦੋਂ ਨੋ ਬੰਦ, ਨੋ ਜਾਮ, ਨੋ ਚੱਕਾ ਜਾਮ ਤੇ ਨਾ ਨੋ ਮੁਜ਼ਾਹਰਾ। ਲੇਕਿਨ ਜਿਨ੍ਹਾਂ ਨੇ ਇਸ ਦੀ ਕੋਸ਼ਿਸ਼ ਕੀਤੀ ਬੰਦ ਕਰਾਉਣ ਦੀ ਜਾਂ ਮੁਜ਼ਾਹਰਾ ਕਰਨ ਦੀ, ਉਹਦਾ ਬਿਲਕੁਲ ਟੋਟਲੀ ਜਵਾਬ ਦਿੱਤਾ ਜਾਵੇਗਾ, ਬੰਦ ਨਹੀਂ ਕਰਨ ਦਿੱਤਾ ਜਾਵੇਗਾ। ਬਾਜ਼ਾਰ ਵੀ ਖੁੱਲਣਗੇ, ਕਾਰੋਬਾਰ ਵੀ ਚੱਲਣਗੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਸਾਡੀ ਇਹੀ ਅਪੀਲ ਆ, ਨੋ ਬੰਦ, ਨੋ ਜਾਮ, ਆਪਣੀ ਦੁਕਾਨਾਂ ਖੋਲ੍ਹਣ, ਆਪਣੇ ਕਾਰੋਬਾਰ ਕਰਨ। ਕੋਈ Sant Samaj ਦਾ ਐਲਾਨ ਆ, Valmiki Samaj ਦਾ ਐਲਾਨ ਆ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।